ਤਰਾ ਦੇ, ਤਰਾ ਦੇ, ਤਰਾ ਦੇ, ਉਹਦੇ ਕੋਲ ਕਿੱਥੇ ਤੁਰਨੀ ਆ।
ਜਿੰਦਾਬਾਦ, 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 ਜਿੰਦਾਬਾਦ। ਸ਼ਹੀਦ shubhkaran ਅਮਰ ਰਹੇ, ਅਮਰ ਰਹੇ, ਅਮਰ ਰਹੇ। ਸ਼ਹੀਦਾਂ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦ shubhkaran ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ਹੀਦ shubhkaran ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ਹੀਦ shubhkaran ਅਮਰ ਰਹੇ, ਅਮਰ ਰਹੇ, ਅਮਰ ਰਹੇ।
ਆਖਿਰਕਾਰ ਅੱਜ shubhkaran ਦਾ ਅੰਤਿਮ ਸੰਸਕਾਰ ਹੋਣ ਜਾ ਰਿਹਾ। ਕਈ ਦਿਨਾਂ ਬਾਅਦ, ਜੱਦੋ-ਜਹਿਦ ਤੋਂ ਬਾਅਦ, ਕਿਸਾਨਾਂ ਦੇ ਸੰਘਰਸ਼ ਤੋਂ ਬਾਅਦ ਸਰਕਾਰ ਦੇ ਵੱਲੋਂ FIR ਦਰਜ ਕਰ ਲਈ ਗਈ ਹੈ, ਜਿਸ ਤੋਂ ਬਾਅਦ ਦੇਰ ਰਾਤ shubhkaran ਦਾ ਪਟਿਆਲਾ ਦੇ ਵਿੱਚ ਪੋਸਟਮਾਰਟਮ ਹੋਇਆ। ਉਸ ਤੋਂ ਬਾਅਦ khanori border ਜਿਹੜੀ ਆ ਮ੍ਰਿਤਕ ਦੇ ਅੰਤਿਮ ਦਰਸ਼ਨਾਂ ਦੇ ਲਈ ਪਹੁੰਚੀ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਿਸਾਨਾਂ ਨੇ ਦੁਖੀ ਹਿਰਦੇ ਨਾਲ, ਨਮ ਅੱਖਾਂ ਦੇ ਨਾਲ shubhkaran ਨੂੰ ਅੰਤਿਮ ਵਿਦਾਈ ਦਿੱਤੀ, ਤਾਂ ਅੰਤਿਮ ਦਰਸ਼ਨ ਕੀਤੇ। ਤਾਂ ਹੁਣ ਉਸ ਤੋਂ ਬਾਅਦ ਮ੍ਰਿਤਕ ਦੇਹ ਜਿਹੜੀ ਆ shubhkaran ਦੇ ਪਿੰਡ ਜਾਏਗੀ, ਬੱਲੋ bathinda ਦੇ ਵਿੱਚ। ਉਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਅੰਤਿਮ ਰਸਮਾਂ ਕਰਕੇ ਨਿਭਾ ਕੇ shubhkaran ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਦਾਅ ਪੇਚ ਜੋ ਕਈ ਦਿਨਾਂ ਤੋਂ ਚੱਲ ਰਹੇ ਸੀ, ਤਾਂ ਪਰਿਵਾਰ ਦੀ ਅਤੇ ਕਿਸਾਨ ਜਥੇਬੰਦੀਆਂ ਦੀ ਮੰਗ ਸੀ ਕਿ shubhkaran ਦੇ ਮਾਮਲੇ ਦੇ ਵਿੱਚ ਅਪਰਾਧੀਆਂ ਤੇ FIR ਦਰਜ ਕੀਤੀ ਜਾਵੇ ਤੇ ਮਾਮਲੇ ਦੀ ਜਾਂਚ ਕੀਤੀ ਜਾਵੇ, ਜਿਸ ਤੋਂ ਬਾਅਦ ਹੁਣ ਆਖਿਰਕਾਰ FIR ਦਰਜ ਕਰ ਲਈ ਗਈ ਹੈ। ਉਸ ਤੋਂ ਬਾਅਦ shubhkaran ਦਾ ਅੱਜ ਉਸਦੇ ਜੱਦੀ ਪਿੰਡ ਬੱਲੋ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਜਾਵੇਗਾ। ਉਧਰ ਜਾਣਕਾਰੀ ਦਿੱਤੀ ਗਈ ਹੈ ਕਿ shubhkaran ਦੀ ਛੋਟੀ ਭੈਣ ਨੂੰ ਕਾਂਸਟੇਬਲ ਦੀ ਜੌਬ ਜਿਹੜੀ ਆ ਉਹ ਆਫਰ ਕਰ ਦਿੱਤੀ ਗਈ ਹੈ, ਦਿੱਤੀ ਜਾਵੇਗੀ, ਨੌਕਰੀ ਦਿੱਤੀ ਜਾਵੇਗੀ। 1 ਕਰੋੜ ਦੀ ਆਰਥਿਕ ਸਹਾਇਤਾ ਜਿਹੜੀ ਆ ਪਰਿਵਾਰ ਨੂੰ ਉਹ ਵੀ ਦਿੱਤੀ ਜਾਵੇਗੀ ਅਤੇ ਹੋਰ ਵੀ ਸਹੂਲਤਾਂ ਦੇ ਲਈ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਪਰਿਵਾਰ ਦੇ ਨਾਲ ਜਿਹੜੇ ਆ ਉਹ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਨੇ। ਸੀਐਮ ਭਗਵੰਤ ਮਾਨ ਵੀ ਐਲਾਨ ਕੀਤਾ ਸੀ ਕਿ ਆਰਥਿਕ ਪੱਖੋਂ ਜਾਂ ਫਿਰ ਕੋਈ ਵੀ ਜ਼ਰੂਰਤ ਜਿਹੜੀ ਪਰਿਵਾਰ ਦੀ ਹੋਵੇਗੀ, ਹਰ ਪੱਖੋਂ ਉਹ ਪਰਿਵਾਰ ਦੇ ਨਾਲ ਖੜੇ ਨੇ। ਤਾਂ ਅੰਤਿਮ ਵਿਦਾਈ ਜਿਹੜੀ ਆ ਅੰਤਿਮ ਦਰਸ਼ਨਾਂ ਕਰਕੇ ਦਿੱਤੀ ਜਾ ਰਹੀ ਆ ਸਾਰਿਆਂ ਦੇ ਵੱਲੋਂ। ਪਿੰਡ ਬੱਲੋ ਦੇ ਵਿੱਚ ਅੰਤਿਮ ਸੰਸਕਾਰ ਹੋਵੇਗਾ। ਇਹ ਤਸਵੀਰਾਂ khanori border ਦੀਆਂ ਨੇ ਜੋ ਸਾਹਮਣੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। khanori border ਦੀਆਂ ਸਭ ਨੇ ਦੁਖੀ ਹਿਰਦੇ ਦੇ ਨਾਲ ਅੰਤਿਮ ਦਰਸ਼ਨ ਕਰਕੇ ਅੰਤਿਮ ਵਿਦਾਈ ਜਿਹੜੀ ਆ ਦਿੱਤੀ ਜਾ ਰਹੀ ਹੈ ਕਿਸਾਨਾਂ ਦੇ ਵੱਲੋਂ khanori border ਤੋਂ, ਜਿੱਥੇ khanori border ਤੇ shubhkaran ਨੇ ਆਖਰੀ ਸਾਹ ਲਏ ਸੀ, ਜਿੱਥੇ shubhkaran ਨੂੰ ਗੋਲੀ ਵੱਜੀ ਸੀ, ਉੱਥੇ ਹੀ shubhkaran ਨੂੰ ਅੱਜ ਜਿਹੜਾ ਆ ਨਮ ਅੱਖਾਂ ਦੇ ਨਾਲ ਅੰਤਿਮ ਵਿਦਾਈ ਕਿਸਾਨਾਂ ਦੇ ਵੱਲੋਂ ਦਿੱਤੀ ਗਈ।